ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel ਤੇ Sas Noh Di Rasoi ਦੇ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ। ਚਲੋ ਬਣਾ ਕੇ ਤਿਆਰ ਕਰਦੇ ਹਾਂ ਗੋਭੀ ਦੇ ਪਕੌੜੇ। ਗੋਭੀ ਦੇ ਪਕੌੜੇ ਬਣਾਉਣ ਵਾਸਤੇ ਇੱਕ ਕਿੱਲੋ ਗੋਭੀ ਲਈ ਹੈ ਮੈਂ, ਤੇ ਇਹਨੂੰ ਚੰਗੀ ਤਰ੍ਹਾਂ ਦੋ ਤੋਂ ਤਿੰਨ ਵਾਰ ਆਪਾਂ ਨੇ ਸਾਫ਼ ਪਾਣੀ ਦੇ ਵਿੱਚ ਧੋ ਲਿਆ ਹੈ। ਗੋਭੀ ਨੂੰ ਧੋਣ ਤੋਂ ਬਾਅਦ ਇਸ ਤਰ੍ਹਾਂ ਪੀਸ ਦੇ ਵਿੱਚ ਮੈਂ ਇਹਨੂੰ ਕੱਟ ਕੇ ਰੱਖ ਲਿਆ ਹੈ। ਪਕੌੜੇ ਬਣਾਉਣ ਤੋਂ ਪਹਿਲਾਂ ਆਪਾਂ ਹਲਕਾ ਜਿਹਾ ਪਾਣੀ ਦੇ ਵਿੱਚ ਗੋਭੀ ਨੂੰ ਪਹਿਲਾਂ ਉਬਾਲ ਲਵਾਂਗੇ। ਗੈਸ ਦੇ ਉੱਪਰ ਮੈਂ ਇੱਕ ਪਤੀਲਾ ਰੱਖਿਆ ਹੋਇਆ, ਆਪਾਂ ਨੇ ਪਾਣੀ ਰੱਖਿਆ ਹੋਇਆ। ਇਸ ਗਰਮ ਪਾਣੀ ਦੇ ਵਿੱਚ ਜਦੋਂ ਥੋੜ੍ਹੀ ਥੋੜ੍ਹਾ ਉਬਾਲਾ ਆਉਣ ਲੱਗ ਜਾਵੇ ਪਾਣੀ ਨੂੰ, ਤਾਂ ਆਪਾਂ ਇਹਦੇ ਵਿੱਚ ਗੋਭੀ ਪਾ ਦੇਵਾਂਗੇ ਤੇ ਦੋ ਮਿੰਟ ਤੱਕ ਆਪਾਂ ਗੋਭੀ ਨੂੰ ਇਸ ਤਰ੍ਹਾਂ ਪਾਣੀ ਦੇ ਵਿੱਚ ਉਬਾਲ ਲਵਾਂਗੇ। ਛੋਟਾ ਅੱਧਾ ਚਮਚ ਪਾ ਦੇਵਾਂਗੇ ਆਪਾਂ ਨਮਕ ਦਾ। ਦੋ ਮਿੰਟ ਤੱਕ ਹੁਣ ਆਪਾਂ ਗੋਭੀ ਨੂੰ ਪਾਣੀ ਦੇ ਵਿੱਚ ਉਬਾਲ ਲਵਾਂਗੇ ਤਾਂ ਜੋ ਗੋਭੀ ਹੈ ਜਿਹੜੀ ਆਪਣੀ ਪਕੌੜੇ ਬਣਾਉਣ ਵਾਸਤੇ ਨਰਮ ਹੋ ਜਾਵੇ। ਤੇ ਹੁਣ ਗੈਸ ਕਰ ਦੇਵਾਂਗੇ ਆਪਾਂ ਬੰਦ, ਤੇ ਦੋ ਮਿੰਟ ਤੱਕ ਹੀ ਆਪਾਂ ਨੇ ਗੋਭੀ ਨੂੰ ਇਸ ਤਰ੍ਹਾਂ ਉਬਾਲੀ ਦਵਾਈ ਆ। ਤੇ ਹੁਣ ਫਟਾਫਟ ਗੋਭੀ ਨੂੰ ਆਪਾਂ ਕੱਢ ਦੇਵਾਂਗੇ ਪਾਣੀ 'ਚੋਂ, ਕਿਉਂਕਿ ਗੋਭੀ ਦੇ ਵਿੱਚ ਪਾਣੀ ਨਾ ਭਰ ਜਾਵੇ। ਪਾਣੀ ਤੋਂ ਅਲੱਗ ਕਰਕੇ ਗੋਭੀ ਨੂੰ ਰੱਖ ਲਵਾਂਗੇ। ਗੋਭੀ ਨੂੰ ਠੰਡੀ ਹੋਣ ਵਾਸਤੇ ਮੈਂ ਇੱਕ ਪਲੇਟ ਦੇ ਵਿੱਚ ਗੋਭੀ ਨੂੰ ਕੱਢ ਕੇ ਰੱਖ ਦਿੱਤਾ ਏ। ਗੋਭੀ ਦੇ ਪਕੌੜੇ ਬਣਾਉਣ ਵਾਸਤੇ ਆਪਾਂ ਘੋਲ ਤਿਆਰ ਕਰ ਲਵਾਂਗੇ। ਇਹ ਦੋ ਕੱਪ ਆਪਾਂ ਨੇ ਬੇਸਣ ਦੇ ਲਿੱਤੇ ਆ। ਬੇਸਣ ਨੂੰ ਆਪਾਂ ਨੇ ਛਾਣ ਕੇ ਲਿਆ ਏ। ਤੇ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਨਮਕ, ਗਰਮ ਮਸਾਲਾ, ਲਾਲ ਮਿਰਚ, ਹਲਦੀ, ਥੋੜ੍ਹਾ ਜਿਹਾ ਆਪਾਂ ਨੇ ਪਕੌੜਿਆਂ ਨੂੰ ਚਟਪਟਾ ਬਣਾਉਣ ਵਾਸਤੇ ਪਾ ਦੇਵਾਂਗੇ ਆਮਚੂਰ ਦਾ ਪਾਊਡਰ।
ਧਨੀਆ ਪਾਊਡਰ, ਅਜਵਾਇਣ ਤੇ ਥੋੜ੍ਹੀ ਜਿਹੀ ਆਪਾਂ ਐਡ ਕਰ ਦੇਵਾਂਗੇ ਮਿੱਠਾ ਸੋਡਾ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਇੱਕ ਸੌਫਟ ਜਿਹਾ ਘੋਲ ਤਿਆਰ ਕਰ ਲਵਾਂਗੇ।
ਗੋਭੀ ਦੇ ਪਕੌੜਿਆਂ ਨੂੰ ਅੰਦਰ ਤੇ ਥੋੜ੍ਹੇ ਜਿਹੇ ਮਸਾਲੇਦਾਰ ਬਣਾਉਣ ਵਾਸਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਪਹਿਲਾਂ ਨਮਕ, ਲਾਲ ਮਿਰਚ ਥੋੜ੍ਹੀ ਜਿਹੀ ਤੇ ਥੋੜ੍ਹਾ ਜਿਹਾ ਪਾ ਦੇਵਾਂਗੇ ਆਪਾਂ ਗਰਮ ਮਸਾਲਾ।
ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਆਪਾਂ ਗੋਭੀ ਦੇ ਵਿੱਚ ਮਿਕਸ ਕਰ ਦੇਵਾਂਗੇ। ਆਪਾਂ ਅੱਧੀ ਗੋਭੀ ਨੂੰ ਪਕੌੜਿਆਂ ਦੇ ਵਿੱਚ ਪਾ ਦੇਵਾਂਗੇ। ਉਸ ਤੋਂ ਬਾਅਦ ਜਿਹੜੀ ਬਚਦੀ ਗੋਭੀ ਆ, ਉਹਨੂੰ ਬਾਅਦ 'ਚ ਪਾਵਾਂਗੇ। ਦੋ ਚਮਚ ਆਪਾਂ ਨਿੰਬੂ ਦਾ ਰਸ ਮੈਂ ਪਹਿਲਾਂ ਐਡ ਕਰਨਾ ਭੁੱਲ ਗਈ ਸੀਗੇ। ਇਹਦੇ ਨਾਲ ਜਿਹੜਾ ਤੇਲ ਆ ਪਕੌੜਿਆਂ ਦੇ ਅੰਦਰ ਨਹੀਂ ਭਰਦਾ। ਤੇ ਇਸ ਤਰ੍ਹਾਂ ਇੱਕ ਇੱਕ ਪਕੌੜੇ ਨੂੰ ਆਪਾਂ ਚੱਕਾਂਗੇ, ਉਹਦੇ ਵਿੱਚ ਛੱਡੀ। ਇਸ ਤਰ੍ਹਾਂ ਘੱਟ ਗੈਸ ਤੇ ਹੀ ਆਪਾਂ ਨੇ ਸਾਰੇ ਪਕੌੜਿਆਂ ਨੂੰ ਬਣਾ ਕੇ ਤਿਆਰ ਕਰਨਾ ਹੈ। ਗੋਭੀ ਦੇ ਪਕੌੜੇ ਆਪਾਂ ਨੇ ਬਣਾ ਕੇ ਤਿਆਰ ਕਰ ਲਏ ਆ। ਬਹੁਤ ਹੀ ਵਧੀਆ ਤੇ ਕ੍ਰਿਸਪੀ ਪਕੌੜੇ ਬਣ ਕੇ ਆਪਣੇ ਤਿਆਰ ਹੋ ਗਿਆ। ਤੁਸੀਂ ਮੇਰੇ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਗੋਭੀ ਦੇ ਪਕੌੜੇ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਆ, ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਕਰ ਲਿਓ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ।